punjabi channel ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਵਿੱਚ ਜਿੱਥੇ ਕਿਸਾਨਾਂ ਦੀ ਹਾਲਤ ਪਹਿਲਾਂ ਹੀ ਦਿਨ ਬਰ ਦਿਨ ਮਾੜੀ ਹੋ ਰਹੀ ਹੈ, ਕਦੀ ਮੀਂਹ ਹਨੇਰੀ ਦੀ ਮਾਰ, ਕਦੀ ਕੋਈ ਸੁੰਡੀ ਦੀ ਮਾਰ, ਦੂਜੇ ਪਾਸੇ ਹਰ ਵਾਰ ਦੁਕਾਨਦਾਰਾਂ ਵੱਲੋਂ ਨਕਲੀ ਦਵਾਈਆਂ ਵੇਚ ਕੇ ਕਿਸਾਨਾਂ ਨੂੰ ਠੱਗਿਆ ਜਾ ਰਿਹਾ ਹੈ। ਉੱਥੇ ਹੀ ਹੁਣ ਫਾਜ਼ਿਲਕਾ ਵਿੱਚ ਕਪਾਹ ਦਾ ਬੀਜ ਵੀ ਨਕਲੀ ਫੜਿਆ ਗਿਆ ਹੈ। ਕਿਸਾਨਾਂ ਦੀ ਸ਼ਿਕਾਇਤ ਤੋਂ ਬਾਅਦ ਇਹ ਨਕਲੀ ਬੀਜਾਂ ਦਾ ਪਰਦਾਫਾਸ਼ ਹੋਇਆ ਹੈ। ਇਹ ਆਰ ਸੀ ਐਚ ਸੱਤ ਸੌ ਤਿਹੱਤਰ ਨਾਮ ਦੇ ਨਕਲੀ ਬੀਜ ਹਨ।
ਇੱਥੇ ਨਕਲੀ ਬੀਜ ਫੜਿਆ ਗਿਆ। ਅਸੀਂ ਫੌਰਨ ਖੇਤੀਬਾੜੀ ਵਿਭਾਗ ਚੀਮਾ ਜੀ ਸਾਹਿਬ ਕੋਲ ਗਏ। ਉਹਨਾਂ ਨੇ ਕਿਹਾ ਹਾਂ ਸਾਰਾ ਨਕਲੀ। ਉਹਨਾਂ ਨੇ ਕੰਪਨੀ ਵਾਲਿਆਂ ਨੂੰ ਬੁਲਾਇਆ, ਦੁਕਾਨਦਾਰ ਨੂੰ ਬੁਲਾਇਆ। ਉਹ ਆਂਦੇ ਗਾਂਹ ਅਰਨੀ ਵਾਲਿਓਂ ਆਇਆ, ਅਰਨੀ ਵਾਲੇ ਗਏ, ਉਹ ਆਂਦੇ ਉੱਥੋਂ, ਉਹ ਆਂਦੇ ਮੁਕਤਸਰੋਂ ਆਇਆ। ਸਾਰੇ ਗਾਂਹ ਗਾਂਹ ਭੱਜੀ ਗਏ। ਨਕਲੀ ਅਸੀਂ ਜਾ ਕੇ ਦੇਖਿਆ ਜੀ, ਜਿਹੜਾ ਅਸਲੀ ਆ ਉਹਦੀ ਟੇਪ ਐ ਲਹਿੰਦੀ ਨਹੀਂ ਜੀ, ਜਿੰਨਾ ਮਰਜ਼ੀ ਜ਼ੋਰ ਲਾ ਲਓ ਉਹਦੀ, ਇਸ ਤਰ੍ਹਾਂ ਭਾਵੇਂ ਕੈਂਚੀ ਨਾਲ ਲੱਗ ਜਾਓ ਤਾਂ ਵੀ ਲਹਿੰਦੀ ਨਹੀਂ, ਤੇ ਨਕਲੀ ਦੀ ਨਾਲ ਦੀ ਨਾਲ ਆ ਲੈ ਜਾਂਦੀ। ਦੇਖੋ ਜੀ।
ਉਹ ਪਤਾ ਲੱਗਾ ਸੀ ਕਿ ਇੱਥੇ ਕੋਈ ਡੁਪਲੀਕੇਟ ਸੀਡ ਆਇਆ, ਜ਼ਿਮੀਂਦਾਰਾਂ ਤੋਂ ਹੀ ਪਤਾ ਲੱਗਾ ਸੀ। ਉਹ ਫਿਰ ਮੈਂ ਡਾਕਟਰ ਗੁਰਮੀਤ ਸਿੰਘ ਚੀਮਾ ਦੀ ਡਿਊਟੀ ਲਾਈ ਸੀ। ਇਹਨਾਂ ਨੇ ਆ ਕੇ ਇੱਥੇ ਫਾਜ਼ਿਲਕਾ ਚੈੱਕ ਕੀਤਾ। ਇਹਨਾਂ ਨੂੰ ਪਤਾ ਲੱਗਾ ਅਰਨੀ ਵਾਲਾ ਤੋਂ ਸਪਲਾਈ ਹੈ, ਇਹ ਅਰਨੀ ਵਾਲਾ ਗਏ। ਅਰਨੀ ਵਾਲਾ ਤੋਂ ਪਤਾ ਲੱਗਾ ਉਹਨਾਂ ਕੋਲ ਮੁਕਤਸਰ ਤੋਂ ਸਪਲਾਈ ਆਈ ਹੈ, ਤੇ ਉਹਨਾਂ ਫਿਰ ਇਹ ਮੁਕਤਸਰ ਚਲੇ ਗਏ। ਉੱਥੋਂ ਜਾ ਕੇ ਜਿਹੜਾ ਰੂਟ ਕਾਜ਼ ਸੀ ਉਹ ਲੱਭਿਆ ਗਿਆ। ਉਸ ਤੋਂ ਪਤਾ ਉਸ ਤੋਂ ਬਾਅਦ ਅੱਜ ਅਸੀਂ ਇੱਥੇ ਆਏ ਹਾਂ। ਇਹ ਦੁਕਾਨ ਤੇ ਐਸਡੀਐਮ ਸਾਹਿਬ ਵੀ ਨਾਲ ਆਏ ਸਾਡੇ, ਤੇ ਅਸੀਂ ਸਾਰਾ ਦੇਖਿਆ, ਇਹਨਾਂ ਦੀ ਸੈਂਪਲਿੰਗ ਕਰ ਲਈ ਹੈ।
ਕੋਈ ਗ੍ਰਿਫਤਾਰੀ ਵੀ ਹੋਈ ਹੈ?
ਗ੍ਰਿਫਤਾਰੀ ਮੁਕਤਸਰ ਹੋਈ ਹੈ ਜਿਹਨੇ ਸੀਡ ਸਪਲਾਈ। ਅਰਨੀ ਵਾਲੇ ਵੀ ਅਰਨੀ ਵਾਲਾ ਵੀ ਐਫ ਆਈ ਆਰ ਦਰਜ ਹੋ ਗਈ ਆ। ਕੁਝ ਸੀਡ ਇਹਨਾਂ ਤੋਂ ਖੂਈਆਂ ਸਰੋਰ ਬਲਾਕ 'ਚ ਗਿਆ ਸੀ, ਉੱਥੇ ਵੀ ਉਹ ਗਏ ਹੋਏ ਸੀ, ਹੁਣ ਪਤਾ ਜਾ ਕੇ ਲੱਗਿਆ ਕਿ ਐਫ ਆਈ ਆਰ ਦਰਜ ਹੋ ਗਈ ਹੈ।
ਅੰਨਦਾਤਾ ਨੂੰ ਇਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਤੋਂ ਬਚਾਉਣ ਲਈ ਵਿਭਾਗ ਨੂੰ ਸਖਤ ਕਾਰਵਾਈ ਕਰਨ ਦੀ ਲੋੜ ਹੈ।